ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਹੇ ਅਕਾਲ ਪੁਰਖ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਮੇਰੇ ਦਾਤਾ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੀ, ਸਭ ਦੀਆਂ ਜੈ ਜੈ ਮਨੋਕਾਮਨਾਵਾਂ ਪੂਰੀਆਂ ਕਰੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਰਹਿਣ ਖੁਸ਼। ਤੇ ਤੁਹਾਨੂੰ ਪਤਾ ਵੀ ਪੋਲਟਰੀ ਫਾਰਮ ਦਾ ਕੰਮ ਚੱਲ ਰਿਹਾ ਜੀ। ਰਾਤੀ ਇਹਨਾਂ ਨੇ ਕਾਫੀ ਕੰਮ ਨਿਬੇੜਤਾ ਤੇ ਅੱਜ ਮਾਰਨਿੰਗ ਟਾਈਮ ਆਪਣੇ ਮੁੰਡੇ ਹੈਗੇ ਜਿਹੜੇ ਇਹ ਲੱਗੇ ਹੈਗੇ ਆ ਜੀ ਆ ਜਾਲੀ ਦਾ ਸਾਈਡ ਤੇ ਇਹਨੂੰ ਪੋਰਸ਼ਨ ਬੰਦ ਕਰਨ, ਇੱਧਰਲਾ ਪੋਰਸ਼ਨ ਬੰਦ ਕਰਕੇ ਉਸ ਤੋਂ ਬਾਅਦ ਦੇ ਵਿੱਚ ਫਿਰ ਦੇਖਦੇ ਸੈਕੰਡ ਪੋਰਸ਼ਨ ਦੇ ਵਿੱਚ, ਉਹਦੇ ਵਿੱਚ ਲੋਹੇ ਦਾ ਕੰਮ ਹੈ ਜਿਹੜਾ, ਦਰਵਾਜ਼ੇ ਲੱਗਣੇ, ਥੋੜ੍ਹੀ ਜਿਹੀ ਦਰਵਾਜ਼ਿਆਂ ਦੀ ਦਿੱਕਤ ਆਈ ਹੋਈ ਹੈ। ਦਰਵਾਜ਼ੇ ਰਾਤ ਮੁੰਡੇ ਲੈ ਕੇ ਬੁਲਾਇਆ ਸੀਗਾ ਮੈਂ, ਉਹ ਉਸ ਤਰੀਕੇ ਦਾ ਪ੍ਰੋਪਰ ਕੰਮ ਨਹੀਂ ਚੱਲਿਆ ਹੈਗਾ। ਉਹ ਦੋ ਫਰੇਮਾਂ ਜਿਹੀਆਂ ਬਣਾ ਕੇ ਚਲੇ ਗਿਆ, ਉਹ ਵੀ ਤੁਹਾਨੂੰ ਦਿਖਾਉਂਦਾ ਮੈਂ ਵੀ ਕਿਵੇਂ ਫਰੇਮਾਂ ਬਣਾਈਆਂ ਸੀਗੀਆਂ ਉਹਨੇ। ਉਹਦੀ ਰਾਤ ਦੀ ਬਸ ਇੱਕ ਡੇਢ ਕੁ ਮਿੰਟ ਦੀ ਉਹ ਕੀਤੀ ਹੋਈ ਕੀਤੀ ਹੋਈ ਹੈਗੀ ਆ, ਮੈਂ ਵੀਡੀਓ ਬਣਾਈ ਹੋਈ ਸੀ, ਉਹ ਵੀ ਤੁਹਾਨੂੰ ਮਗਰ ਤੇ ਦਿਖਾਊਂਗਾ ਵੀ ਕਿਵੇਂ ਕਿਵੇਂ ਹੈ, ਕਿਵੇਂ ਕਿਵੇਂ ਨਹੀਂ ਹੈ। ਉਹ ਬਾਈ ਨੇ ਟਰੈਕਟਰ ਲੈ ਕੇ ਨਿਕਲਣਾ ਹੋਣਾ, ਹਾਂ ਨਿਕ- ਨਿਕਲ ਵੀ ਜਾਊਗਾ ਹਨਾ, ਕਰ ਮੈਂ ਕਹਿੰਦਾ ਕਰ,
ਜਾਂ ਬਾਗੇ ਜਾਣ ਦੇ ਇੱਕ ਮਿੰਟ ਫਿਰ ਖੋਲ ਲਾਂਗੇ ਦਰਵਾਜ਼ਾ।
ਹਾਂ ਇਹ ਵੀ ਹੈ, ਪੁੱਛ ਲੈਂਦੇ ਬਾਈ ਨੂੰ। ਲਓ ਜੀ, ਆਹ ਲੱਗੇ ਹੋਏ ਮੁੰਡੇ ਵਿਛਾਉਣ ਹੁਣ ਇੱਥੇ। ਠੀਕ ਆ ਜੀ, ਦੇਖਦੇ ਹਾਂ, ਤੁਹਾਨੂੰ ਦਿਖਾਵਾਂਗੇ। ਕਿਆ ਭਗਵਾਨ,
ਨਹੀਂ, ਪ੍ਰਭਜੋਤ।
ਅੱਛਾ ਇਹ ਪ੍ਰਭਜੋਤ ਆ ਮੁੰਡਾ ਬਾਈ, ਪ੍ਰਭਜੋਤ ਆ ਜੀ, ਭਗਵਾਨ ਦੂਆ। ਹਾਲ ਮੈਨੂੰ ਹਾਲ ਸਮਝ ਨਹੀਂ ਕਿਉਂਕਿ ਇੱਕ ਅੱਧੀ ਵਾਰੇ ਮਿਲਿਆ, ਕਨਫਿਊਜ਼ਨ ਹੈ।
ਉਹਦਾ ਨਾਮ ਅਮਰਨਾਥ ਆ।
ਇੱਕ ਅਮ- ਅਮਰਨਾਥ, ਨਾਥ, ਨਾਥ ਰੱਖ, ਅਮਰਨਾਥ ਸੱਚੀ ਕਿ ਉਹੀ ਕਹਿੰਦੇ ਨਾਥ ਹੈਗਾ ਏ,
ਤੇ ਉਹ ਨਾ, ਉਹਦਾ ਨਾਂ ਅਮਰਨਾਥ ਜੀ।
ਅਮਰਨਾਥ ਹੈ, ਅਮਰਨਾਥ ਸਿੰਘ।
ਹਾਂ ਹਾਂ, ਅਮਰ ਆ ਗਿਆ, ਨਾਥ ਉਹਦਾ ਨਾਂ, ਦੋਨੇ ਹੀ ਹੈ ਅਮਰਨਾਥ।
ਅੱਛਾ ਉਹ ਨਾਥ ਜਾਂ ਅਮਰਾ ਹੈ, ਫਿਰ ਤਾਂ ਠੀਕ ਹੈ।
ਹਾਂ
ਨਿਕਲ ਜਾਣਾ, ਨਿਕਲ ਜਾਣਾ ਮੈਨੂੰ ਲੱਗਦਾ ਟਰੈਕਟਰ ਇੱਧਰ ਤਾਂ। ਦੂਆ ਭਗਵਾਨ ਸਿੰਘ ਹੈ।
ਹਾਂ,
ਉਹ ਬਾਈ ਨੇ ਕੀ ਕਰਨ ਲੱਗ ਗਿਆ ਹੁਣ, ਇਹਨੇ ਤਾਂ ਖੋਲਤਾ ਜਾਂ ਫਿਰ ਇਹਨੇ ਸੁਆਗ ਪਾਉਣਾ ਹੋਣਾ ਕੁਛ ਹੋਰ।
ਖਾਣਾ ਪਾਉਣਾ ਕੋਈ
ਠੀਕ ਹੈ ਠੀਕ ਹੈ ਠੀਕ ਹੈ, ਫਿਰ ਕੋਈ ਚੱਕਰ ਨਹੀਂ ਹੈਗਾ। ਤੇ ਠੀਕ ਹੈ, ਇਹ ਤਾਂ ਪਤਾ ਨੂੰ ਸਾਰੀ ਉਹ ਵਿਛਾਉਣੀ ਪੈਣੀ ਹੈ।
ਸਾਰੀ ਵੀ ਹੋਣਾ ਜਿੱਥੇ ਬਸ ਜਿੱਥੇ ਤੱਕ ਵਿਛੂਗੇ ਸੀ ਉੱਥੇ ਤੱਕ ਵਿਛਾ ਦਾਂਗੇ,
ਅੱਛਾ ਚੱਕ ਦੇ ਫੱਟੇ ਫਿਰ ਹੋਰ ਕਿਆ ਕਰਨਾ, ਹੋਰ ਕਿਆ। ਆਹੋ ਇਹ ਵੀ ਗੱਲ ਤੁਹਾਡੀ ਠੀਕ ਹੈ।
ਇਹਨੂੰ ਲਾ ਕੇ ਫਿਰ ਦੂਜੀ ਲਾ ਦਾਂਗੇ।
ਕਿਆ ਹਾਲ ਹੈ ਜੀ? ਠੀਕ। ਹੋਰ ਫਿਰ ਨਵੀਂ ਤਾਜੀ ਕੋਈ ਭਗਵਾਨ ਜੀ?
ਕੰਮ ਸ਼ੁਰੂ ਕਰ ਦਈਏ ਸੀ ਹੁਣ।
ਹਾਂ ਬਸ ਉਹ ਵੈਰੀ ਗੁੱਡ ਯਾਰ, ਇੱਕਣਾ ਹਾਂ ਸਾਰੀ ਰਾਤ ਬਲੌਗ ਦੇਖਦਾ ਰਿਹਾ ਵੀ ਇਹ ਕਿੱਕਣਾ ਗੱਲਾਂ ਚੱਲਦੀਆਂ ਹੈ, ਤਾਂ ਹੀ ਤਾਂ ਹੀ ਪਕੜ ਗਿਆ ਗੱਲ ਇਹ ਹੁਣ। ਹੋਰ ਵੀ ਅਮਰ ਨਾਥ ਕਹਾਂ ਤੈਨੂੰ ਕਿ ਅਮਰੇ ਕਿਹਾ ਕਰ, ਅਮਰੇ ਠੀਕ ਰਹਿੰਦਾ ਵੈਸੇ ਤਾਂ। ਹੋਰ ਫਿਰ ਆ ਸਤਿ ਸ੍ਰੀ ਅਕਾਲ ਬਈ, ਸ਼ਾਬਾਸ਼ ਮੁੰਡਿਆ।
ਸਤਿ ਸ਼੍ਰੀ ਅਕਾਲ ਜੀ।
ਹਾਂ ਖਿੱਚ ਦੇ ਕੰਮ ਨੂੰ, ਖਿੱਚ ਦੇ। ਅੱਛਾ ਇਹ ਤਾਂ ਹੁਣ ਬਣਾਇਆ ਜੁਗਾੜ ਕੋਈ ਹੈ।
ਹਾਂਜੀ, ਇਹਦੇ ਨਾਲ ਜਾਲੀ ਟਾਈਟ ਹੋ ਜੂਗੀ ਜੀ।
ਹਾਂ very good job, very good job, ਬਿਲਕੁਲ ਬਿਲਕੁਲ। ਇਹ ਸੰਦ ਪੱਕੇ ਬਣਾ ਕੇ ਰੱਖਣੇ ਚਾਹੀਦੇ ਆ। ਇਹ
ਅਜੇ ਕੰਮ ਹੀ ਦੋ।
ਪੱਕੇ ਬਣੇ ਤਾਂ ਹੋਏ ਜੀ, ਭੁੱਲ ਜਾਂਦੇ ਕੰਮ ਦੇ ਕਈ ਵਾਰ। ਇਹ
ਇਹ ਤਾਂ ਦੁਬਾਰੇ ਫੇਰ ਰੋਲ ਲੱਗ ਗਏ ਬਣਾਉਣੇ ਕਾਤੇ
ਇਹ ਮੋੜਨੀ ਪੈਂਦੀ ਹੈ ਜੀ ਮੂਹਰੋਂ।
ਕਾਤੇ।
ਆਹ ਜਿਹੜੇ ਆਹ ਹੁੰਦੇ ਆ ਜੀ, ਇਹ ਫਿਰ ਇਹ ਨਿਕਲ ਜਾਂਦੇ ਨੇ ਆਪਸ ਚੋਂ।
ਹਾਂ ਉਹ ਅੱਛਾ ਅੱਛਾ, ਛੀ ਨਾ ਜਾਵੇ ਜਿਕਣਾ ਕਹਿੰਦੇ ਕੱਪੜਾ ਛੀ ਗਿਆ।
ਹਾਂ ਜੀ ਹਾਂ।
ਅੱਛਾ, ਉਹ ਕਹਾਣੀ ਆ, ਮਾਂ ਪਤਾ ਨਹੀਂ ਦੁਬਾਰੇ ਫੇਰ ਰੋਲ ਬਣਾ ਦੇਣਾ ਤੁਸੀਂ ਇਹਨਾਂ ਦਾ।
ਹੂੰ।
ਹੂੰ, ਅੱਛਾ, ਛੀਣ ਤੇ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਤਾਂ ਚਾਹੇ ਇਹਨੂੰ ਇੱਧਰ ਤੇ ਹੀ ਕਰ ਦਿਓ ਫਿੱਟ ਯਾਰ,
ਹਾਂਜੀ।
ਇਹ ਇੱਥੇ ਦੀ ਫਿਟਿੰਗ ਕਰ ਦਿਓ ਉਰੇ ਤੇ ਸ਼ੁਰੂ। ਘੁੰਮ ਸਕਦਾ ਹੈ ਇੱਥੇ ਤੇ, ਇੱਥੇ ਤੇ ਲਾ ਕੇ ਆਏ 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 ਘੁਮਾ ਲੈ ਜਾਓ,
ਘੁੰਮ ਘੁੰਮ ਤਾਂ ਸਕਦਾ ਜੀ, ਇੱਧਰ ਵੀ ਘੁਮਾ ਦਿੰਦੇ ਕੋਈ।
ਘੁਮਾ ਦਿਓ ਫਿਰ। ਹੋਰ ਕਿਆ। ਨਹੀਂ, ਇਹ ਤਾਂ ਗੱਲ ਕੁਛ ਵੀ ਨਹੀਂ, ਤੁਸੀਂ ਇੱਥੇ ਤੇ ਵੀ ਸ਼ੁਰੂ ਕਰ ਲਓ, ਉੱਥੇ ਸਪੈਸ਼ਲ ਲਾ ਦਾਂਗੇ ਚਾਰ ਗੱਟੀਆਂ ਮਾਰ ਕੇ।
ਹੋਰ ਇਸ ਤਰ੍ਹਾਂ ਹੀ ਹੋਣੀ।
ਹਾਂ, ਵਾਹ ਬਈ, ਹੋ ਗਿਆ ਬਾਬੇ ਨਾਨਕ ਦੀ ਦਇਆ ਦੇ ਨਾਲ ਕੰਮ ਸ਼ੁਰੂ। ਉਹ ਦੇਖਿਓ।
ਵਾਹ ਵਾਹ ਵਾਹ। ਉੱਪਰ ਇੱਧਰ ਕਰ ਲਓ,
ਅੱਛਾ, ਇੱਥੇ ਦੀ ਕਰ ਦੇਣਾ ਸ਼ੁਰੂ ਫਿਰ।
ਦੇਖ ਲਓ, ਚਾਹੇ ਇੱਧਰ ਕਰ ਲਓ ਚਾਹੇ ਕਿੱਧਰ ਮਰਜ਼ੀ ਕਰ ਲਓ।
ਚੱਲ ਤੁਹਾਡੀ ਮਰਜ਼ੀ ਹੈ।
ਫਿਰ ਉਹਦੇ ਵਿੱਚ ਫਸਾ ਲਾ ਇਹਨੂੰ, ਉਹ ਸਰੀਆਂ 'ਚ ਫਸਾ ਲਾ ਉੱਪਰਲੇ ਪਾਸੇ। ਉੱਤੇ ਕਰ ਲਾ ਥੋੜਾ ਜਿਹਾ ਹੋਰ।
ਹਾਂ, ਬਣੀ ਗੱਲਬਾਤ ਲਾ।
ਅੱਛਾ ਜੀ।
ਉਹਦੇ ਵਿੱਚ ਕੂੜਾ ਕਰਕਟ ਜਿਹਾ ਫਸਾ ਦਾਂਗੇ ਅੰਦਰਲੇ ਪਾਸੇ ਤੇ ਕੋਈ ਹਵਾ ਹੁਵਾ ਤੇ।
ਹਾਂ ਹਾਂਜੀ ਹਾਂਜੀ। ਲੈ ਤਾਰ ਬਾਹਰ ਕੱਢੋ।
ਠੀਕ ਹੈ, ਇੰਨੀ ਚੌੜੀ ਚਾਹੀਦੀ ਸੀ ਕਿ ਪੰਜ ਵਾਲੀ ਫੁੱਟ ਵਾਲੀ ਵੀ ਚੱਲ ਜਾਣੀ ਸੀ?
ਇਹ ਐ ਵੱਡੀ ਠੀਕ ਰਹਿੰਦੀ ਆ ਥੋੜੀ ਜਿਹੀ।
ਹਾਂ, ਨਾ ਭਾਈ, ਲੱਗੇ ਹੁਣ ਸਕਰਿਊ ਕਸਣ ਮੁੰਡੇ। ਐ ਚੜਾ ਲਿਓ ਉੱਪਰ ਹੁਣ ਤਸੱਲੀ ਵਾਲਾ ਨਾ।
ਤੇਰਾ ਮੜੀ ਟੰਗ ਦੀ ਫਿਰ ਬਹੁਤ
ਹੁਣ ਬਾਹਾਂ ਦੇ ਜ਼ੋਰ ਦਾ ਪਤਾ ਲੱਗੂ। ਹੈ ਗੱਲਬਾਤ, ਹੋ ਗਿਆ ਫਿੱਟ। ਇੱਕ ਉਹ ਫਿਰ ਜੜ ਦੇ ਵਿੱਚ ਲਾ ਦੇ ਪਰਲੇ ਪਾਸੇ ਨੂੰ ਕਰਕੇ, ਬਸ ਦੋ ਦੋ ਫੁੱਟ ਵਾਲੇ ਐਨ ਲਾਈ ਜਾ ਆਪਣੇ, ਬਸ ਆਰਾਮ ਗੱਲ ਦੇਖ ਕੇ।
ਹਾਂ ਜੀ ਹਾਂ, ਕਰਦੇ ਹਾਂ। ਇਹਦਾ ਕੇਰਾਂ ਨੂੰ ਟੰਗ ਦੀ ਹੋਈ ਮਾੜਾ ਮਾੜਾ।
ਅੱਛਾ ਬਾਬਾ, ਠੀਕ ਹੈ ਫਿਰ। ਫਿਰ ਕਸੂਗਾ ਕਿਵੇਂ ਬਾਅਦ ਚ?
ਹਾਂ, ਬਾਅਦ ਬਾਅਦ ਚ ਕਸ ਕਸ ਕਸੀ ਜਾਊਗੀ ਬਾਅਦ।
ਫਿਰ ਕਸਣ, ਫਿਰ ਕਸ ਵੀ ਤਾਂ ਹੁਣ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ,
ਕਿੱਥੇ ਬਾਬੂ? ਉਹ ਤਾਂ ਪੇਚ ਖੁੱਲ ਕੇ ਵੀ ਕਸੀ ਜਾਂਦੀ ਬਾਅਦ ਚ ਵੀ।
ਸਮਝ ਗਿਆ ਮੈਂ ਤੁਹਾਡੀ ਗੱਲ।
ਲੈ ਤਾਂ ਛੱਡ ਦੇ, ਮੈਂ ਫੜ ਲੂੰਗਾ ਬਸ। ਮੈਂ ਇਹ ਤਾਂ ਮੈਂ ਚੱਕ ਲਿਆ ਕਰੂੰ ਬੰਨ। ਜਾਲੀ ਚ ਪਾ ਲਿਆ ਕਰ ਇਹਦੇ ਨਾਲ।
ਇਹਦਾ ਵੀ ਵਿਚਾਰੇ ਦਾ ਹੱਥ ਪਹੁੰਚਣਾ ਮੁਸ਼ਕਲ ਆ ਉੱਪਰ, ਬੰਦੇ ਥੋੜੇ ਲੰਬੇ ਲੱਭੇ ਯਾਰ ਤੂੰ।
ਹਾਂ ਹਾਂ, ਠੀਕ ਹੈ।
ਅੱਛਾ, ਉੱਪਰ ਤੇ ਛੀਣੇ ਵਾਲਾ ਕੰਮ ਨਹੀਂ ਹੈਗਾ ਹੈ? ਉੱਪਰ ਤੋਂ ਛੀਣੇ ਵਾਲਾ ਕੰਮ ਤਾਂ ਨਹੀਂ ਮਹਾ?
ਨਹੀਂ ਨਹੀਂ ਨਹੀਂ, ਉੱਪਰ ਨਹੀਂ ਬਾਈ,
ਹਾਂ, ਠੀਕ ਹੈ।
ਉੱਪਰ ਦਾ ਆਹ ਬਣੀ ਹੁੰਦੀ ਇਹਦੀ ਡਬਲ ਲੇਅਰ।
ਹਾਂ, ਬਸ ਆ ਮੈਂ ਸਮਝ ਗਿਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇੱਥੇ ਆ ਕੇ ਰੋਲ ਖਤਮ ਹੋ ਗਿਆ।
ਤੇ ਇੱਥੋਂ ਵੱਢਣੀ, ਉਰੋਂ ਵੱਢਣੀ ਹੈ,
ਇਹ ਇੱਕ ਪਿੱਲਰ, ਦੋ, ਤਿੰਨ, ਚਾਰ, ਪੰਜ, ਛੇਵੇਂ ਪਿੱਲਰ ਤੇ, ਛੇਵੇਂ ਪਿੱਲਰ ਤੇ ਨਹੀਂ ਵੀ।
ਫਿਰ ਖੜ ਜਾ, ਪੇਜ ਲਾ ਲੈਂਦੇ ਆ, ਪੇਜ ਲਿਆ ਪੇਜ।
ਅੱਛਾ, ਇੱਕ ਉੱਪਰਲੇ ਪਾਸੇ ਸਿਰੇ 'ਤੇ ਪਿੱਲ ਉਹ ਲਾ ਦੀ, ਕਿਉਂਕਿ ਜਿਹੜੇ ਇੱਥੇ ਵਾਲੇ ਲਾਉਣੇ ਵਿਚਾਲੇ ਇਹਦੇ ਗੱਲ ਜੋੜ ਕੇ ਲਾ ਲਏ ਫਿਰ ਉਹ।
ਹਾਂ ਹਾਂ ਜੀ, ਉਹਦਾ ਬਸ ਉੱਪਰ ਜਿਹੜੀ ਆਪਾਂ ਕੱਟਣੀ ਆ ਜੀ, ਉਸ ਹਿਸਾਬ ਨਾਲ ਕੱਟ ਲੈਂਦੇ ਆ ਫਿਰ ਨਿਸ਼ਾਨ ਨੂੰ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਾਡੇ ਭਰਾ ਇਧਰੋਂ ਲਾ ਦੀ ਬਈ ਪਹਿਲਾਂ।
ਨਿਸ਼ਾਨੀ ਜੀ ਲੱਗ ਗਈ ਜੀ ਆ ਗਈ।
ਜਿਹੜਾ ਜੀ ਆਹ ਪੋਰਸ਼ਨ ਬਚ ਗਿਆ ਸਾਡਾ, ਇਹ ਪੋਰਸ਼ਨ ਆ ਜਿਹੜਾ ਇਹ ਦਰਵਾਜ਼ੇ ਦੇ ਵਿੱਚ ਲਾਵਾਂਗੇ। ਲਓ ਜੀ, ਆਹ ਦਰਵਾਜ਼ਾ ਇੱਧਰ ਲੱਗੇ ਮੁੰਡੇ ਫਿੱਟ ਕਰਨ ਹੁਣ।
ਥੋੜੀ ਜਿਹੀ ਬਾਹਰ ਕਰ ਦੋ।
ਇਹਨਾਂ ਨੇ ਵੀ ਧੰਨ ਧੰਨ ਕਰਾਈ ਪਈ ਹੈ, ਕਹਿੰਦੇ ਹਟ ਜਾਓ ਪਿੱਛੇ। ਹਾਂ, ਆਹ ਬਣਾਈ ਆ ਗੱਲਬਾਤ ਕੁਛ ਤੁਸੀਂ ਆਹ ਦਰਵਾਜ਼ੇ ਵਾਲੀ ਤਾਂ। ਹਟ ਜਾ ਕਾਹਨੂੰ ਕਹਿੰਦੇ ਆ। ਮਿਸਤਰੀ ਸਾਰੀ ਫੇਲ ਕਰਤੇ ਮਿਸਤਰੀਆਂ ਨੇ। ਲਓ ਜੀ, ਗੱਡੀ ਨੂੰ ਵਾਸ਼ ਕਰਾਉਣ ਵਾਸਤੇ ਆ ਗਏ ਆਪਾਂ, ਚਕਾ ਕੇ ਵਾਸ਼ ਕਰਵਾਵਾਂਗੇ ਇਹਨੂੰ। ਹਾਂ, ਮਾਰਦੀ ਪ੍ਰੈਸ਼ਰ। ਤੇ ਇਹਦੀ ਸਰਵਿਸ ਵੀ ਕਰਵਾ ਦੇਣੀ ਹੈ ਜੀ ਹੁਣ ਆਪਾਂ ਨੇ, ਨਾਲ ਇਹਦੀ ਅਲਾਈਨਮੈਂਟ ਕਰਵਾ ਦੇਣੀ ਹੈ ਜੀ। ਲਓ ਜੀ, ਧੋ ਹੋ ਗਈ ਗੱਡੀ, ਹੁਣ ਇਹਨੂੰ ਚੈੱਕ ਕਰਵਾਉਂਦੇ ਆ ਜੀ ਕਿਆ ਪੋਜੀਸ਼ਨ ਅੱਗੇ। ਲਓ ਜੀ, ਉਹ ਵੀ ਕਰਾ ਲਈਏ ਮਹਾ ਜੀ ਅਲਾਈਨਮੈਂਟ। ਅਲਾਈਨਮੈਂਟ ਦੀ ਵੀ ਦਿੱਕਤ ਸੀਗੀ, ਮੈਨੂੰ ਆਪਣੇ ਆਪ ਨੂੰ ਫੀਲ ਹੁੰਦਾ ਤਾਂ ਵੈਸੇ ਵੈਸੇ ਹੀ ਹੋਵੇ ਨਾ ਹੋਵੇ ਉਹ ਵੱਖ ਗੱਲ ਆ, ਹੁਣ ਮਸ਼ੀਨ ਨੇ ਦੱਸ ਦੇਣਾ ਵੀ ਕਿੰਨੀ ਕੁ ਕਸਰ ਮਸਰ ਹੈਗੀ ਆ ਸਾਰੀ ਉਹ।
ਸਰਵਿਸ ਤੇਲ ਵੀ ਚੇਂਜ ਲੱਗੇ ਜੀ ਕਰਾਉਣ ਆਪਾਂ। ਗੱਡੀ ਦੇ ਨਾਲ ਫਿਲਟਰ ਫੁਲਟਰ ਵੀ ਚੇਂਜ ਕਰਵਾ ਦਈਏ, ਧਵਾ ਤਾਂ ਲਿਆ ਸੀਗਾ ਜੀ। ਜਦ ਟੂਰ ਤੇ ਜਾਣਾ ਹੁਣ ਇਹਨੇ ਫਿਰ ਚੱਜ ਹਾਲ ਗੱਲ ਹੋ ਜੂ ਇਹਦੀ ਸਫਾਈ ਜੀ।
ਕੰਮ ਖਿੱਚਿਆ ਪਿਆ ਜੀ ਪੂਰਾ। ਜਾਲੀ ਦਾ ਕੰਮ ਇੱਧਰਲੀ ਸਾਈਡ ਵਾਲਾ ਤਾਂ ਤਕਰੀਬਨ ਤਕਰੀਬਨ ਸਾਰਾ ਸਿਰੇ ਲਾਤਾ ਇਹਨਾਂ ਨੇ। ਅੱਜ ਮੁੰਡਿਆਂ ਨੇ ਕੰਮ ਪੂਰਾ ਖਿੱਚਤਾ ਜੀ। ਅੱਛਾ, ਇੱਥੇ ਤੱਕ ਉਹਨਾਂ ਦਾ ਰੋਲ ਆ ਗਿਆ ਪੂਰਾ ਇੱਕ ਨਾ, ਇੱਥੇ ਜੁਆਇੰਟ ਹੋ ਗਿਆ ਆ ਗਿਆ ਦੂਈ ਜਾਲੀ। ਤੇ ਤਕਰੀਬਨ ਤਕਰੀਬਨ ਉਹਨਾਂ ਨੇ ਦੂਸਰੀ ਸਾਈਡ ਵੀ ਸਿਰੇ ਲਾਤੀ। ਤੇ ਅੱਜ ਹਵਾ ਬਹੁਤ ਚੱਲ ਰਹੀ ਆ, ਪੱਛੋਂ ਦੀ ਤੇਜ਼ ਹਵਾ ਵਿੱਚ ਉਹ ਸਿਰੇ ਤੱਕੇ ਪਹੁੰਚ ਗਈ। ਤਾਂ ਜਾਲੀ ਇੱਧਰਲੀ ਸਾਈਡ ਤਾਂ ਤਕਰੀਬਨ ਜਾਲੀ ਸਾਰੀ ਕਲੀਅਰ ਹੋ ਗਈ। ਤੇ ਲੋਹੇ ਵਾਲਾ ਮਿਸਤਰੀ ਯਾਰ, ਇਹਨਾਂ ਦਾ ਜਾਲੀ ਵਾਲਿਆਂ ਦਾ ਜੀ ਅੱਜ ਜਿਹੜੇ ਕੰਮ ਕਰਨੇ ਵੀ ਪੂਰਾ ਕੰਪੀਟੀਸ਼ਨ ਚੱਲ ਰਿਹਾ ਵੀ। ਉਹ ਕਹਿੰਦਾ ਫਟਾਫਟ ਦਰਵਾਜ਼ੇ ਤਿਆਰ ਕਰੋ, ਦਰਵਾਜ਼ੇ ਵੀ ਤਿੰਨੇ ਤਿਆਰ ਕਰਤੇ ਜੀ ਉਹਨੇ। ਤੇ ਹੁਣ ਉਹ ਲੱਗਿਆ ਵਾ ਜੀ ਜਿਹੜਾ ਇੱਥੇ ਗੇਟ ਬਣਨਾ ਵੀ, ਆਹ ਗੇਟ ਬਣਾ ਕੇ ਤਿਆਰ ਕਰਕੇ ਤੇ ਤੇ ਇੱਥੇ ਵੀ ਜਾਲੀ ਉਹ ਲੱਗਣੀ ਮੇਰੇ ਹਿਸਾਬ ਨਾਲ ਤਾਂ ਬਾਕੀ। ਤੇ ਹੁਣ ਉਹ ਛਕ ਰਹੇ ਜੀ ਪ੍ਰਸ਼ਾਦਾ। ਹੂੰ ਕਿਵੇਂ ਚੱਲਦਾ ਕੰਮ?
ਓਕੇ ਹੈ ਜੀ ਕੰਮ, ਓਕੇ ਚੱਲ ਰਿਹਾ ਜੀ ਪੂਰਾ।
ਐਨ ਓਕੇ। ਆ ਦਰਵਾਜ਼ੇ ਖੁੱਲ੍ਹਦੇ ਵੀ ਆ,
ਹਾਂ ਜੀ ਹਾਂ, ਖੁੱਲ੍ਹਦੇ ਕਰੇ ਜੀ ਇੱਧਰੋਂ।
Very good.
ਹੂੰ, ਇਹਦੇ ਵੀ ਜਾਲੀ ਲਾਤੀ ਹੈ।
ਚਲ ਹਾਂ, ਆ ਤਾਂ ਤੁਸੀਂ ਬੰਦੇ ਬਹੁਤ ਕੰਮ ਦੇ ਆ। ਆ ਲੱਗਦਾ ਹਜੇ ਥੋੜ੍ਹੇ ਜਿਹੇ ਟਾਈਟ ਲੱਗਦੇ ਆ ਨਾ।
ਲੱਗੂਗਾ ਰਹਿ ਰਹਿ।
ਹਾਂ, ਥੋੜ੍ਹਾ ਜਿਹਾ ਉਹ ਆ ਤੇਰਾ ਡਾਊਨ ਆ, ਉਹ ਉੱਪਰ ਨੂੰ ਚੱਕ ਕੇ ਲਾਉਣਾ ਪੈਂਦਾ। ਆ ਸਰਾਖ ਤੇਰਾ ਥੋੜ੍ਹਾ ਜਿਹਾ ਡਾਊਨ ਹੋਣਾ ਹੈ, ਜਾਂ ਉੱਪਰ ਨੂੰ ਚੱਕ ਕੇ ਲਾਉਣਾ ਤਾਂ ਲੱਗ ਗਿਆ ਸਹੀ।
ਹੂੰ, ਇਹਦੇ ਜੋ ਚੱਲੂਗਾ ਜੀ।
ਪਰ ਹਾਂ, ਉਹਨੇ ਵੀ ਥੱਲੇ ਤੋਂ ਸੀਮਿੰਟ ਘਸੀ ਜਾਣਾ ਇਹਦੇ 'ਚ, ਕਿਹੜੇ ਆਪਾਂ ਨੇ ਖੋਲ 'ਚ ਬਣਾਇਆ। ਵਾਹਿਗੁਰੂ। ਚਲੋ ਜੀ, ਹੁਣ ਇਹ ਤੇਰੀ ਆ ਆ ਜਿਹੜੀ ਫਾ ਇੰਨੀ ਜਾਲੀ ਹੋਈ ਐਕਸਟਰਾ ਕਿ ਕਿਤੇ ਲੱਗਣੀ ਇਹਦੇ ਹੋਰ?
ਇਹ ਆਪਾਂ ਗੇਟਾਂ ਦੇ ਲਾ ਦਾਂਗੇ ਜੀ, ਉਹ ਜਿਹੜਾ ਵੱਡਾ ਤੁਹਾਡਾ ਗੇਟ ਬਣੂਗਾ ਉਹਨਾਂ ਦੇ ਕੱਟ ਕੱਟ ਕੇ ਪੀਸ ਲੱਗ ਜਾਣੇ।
ਹਾਂ ਹਾਂ, ਅੱਛਾ ਅੱਛਾ। ਆ ਤਾਂ ਮੈਂ ਰੋਲ ਤੁਸੀਂ ਪੂਰੀ ਹੀ ਖੋਲਿਆ, ਹਜੇ ਲੱਗਣ ਨੂੰ ਤਾਂ ਤੇਰਾ ਆਹੀ ਰਹਿ ਗਿਆ ਇੰਨਾ ਕੁ ਪੀਸ,
ਹਾਂ, ਦੋ ਬਸ ਗੇਟਾਂ ਦੇ ਆ ਜੂਗਾ ਜੀ ਪੂਰਾ ਇਹ।
ਜਾਣੀ ਗੇਟਾਂ ਪੂਰੀ ਪੂਰੀ ਹੋਊਗੀ ਫਿਰ।
ਪੂਰੀ ਪੂਰੀ ਹੋਊਗੀ, ਥੋੜੀ ਘਣੀ ਵਧੂਗੀ ਮਤਲਬ ਪੰਜ ਕੁ ਫੁੱਟ।
ਉਹ ਤਾਂ ਚੱਲ ਕੋਈ ਨਹੀਂ, ਪੰਜ ਦਸ ਫੁੱਟ ਤਾਂ ਵੱਧ ਜਾਵੇ ਵੱਧ ਜਾਵੇ।
ਹਾਂ
ਮੈਂ ਤਾਂ ਇਸ ਹਿਸਾਬ ਨਾਲ ਕਹਿੰਦਾ ਤਾ ਵੀ ਜੇ ਉੱਥੇ ਤੱਕ ਇਹ ਰੋਲ ਖੋਲਿਆ ਤਾਂ ਪੂਰੀ ਹੀ ਪਿਆ ਜੇ। ਕਿੰਨੇ ਅੱਸੀ ਮੀਟਰ ਦਾ ਰੋਲ ਹੁੰਦਾ, ਕਿੰਨੇ ਦਾ ਹੁੰਦਾ ਭਲਾ ਇਹ?
ਹਾਂ, ਅੱਸੀ ਕੁ ਫੁੱਟ ਦਾ ਹੁੰਦਾ ਜੀ ਰੋਡ।
ਹਾਂ, ਅੱਸੀ ਫੁੱਟ ਦਾ। ਚੱਲ ਇੱਧਰ ਮੋਟਰ ਚੱਲ ਪਈ ਜੀ ਗੰਨੇ ਨੂੰ। ਬਾ ਹੁਣ ਜਿਉਂ ਜਿਉਂ ਦੁਪਹਿਰੇ ਭਖੀ ਜਾਣੇ ਜੀ, ਹਰ ਇੱਕ ਫਸਲ ਨੇ ਪਾਣੀ ਮੰਗੀ ਜਾਣਾ। ਵੈਸੇ ਹੁਣ ਬਾ ਇੱਕ ਕਣਕਾਂ ਹੀ ਹੈ ਜਿਨ੍ਹਾਂ ਨੇ ਪਾਣੀ ਨਹੀਂ ਮੰਗਣਾ, ਗੰਨੇ ਗੁੰਨਿਆਂ ਨੇ ਤਾਂ ਪਾਣੀ ਮੰਗਣਾ। ਹੁਣ ਗੰਨੇ ਹੋ ਗਏ, ਮਾਂਹ ਹੋ ਗਿਆ, ਵਿੱਚ ਜਿਨ੍ਹਾਂ ਨੇ ਹੋਰ ਆਈਟਮਾਂ ਬੀਜੀਆਂ ਹੋਈਆਂ, ਸਬਜ਼ੀਆਂ ਭਾਜੀਆਂ, ਉਹਨਾਂ ਨੇ ਸਾਰਿਆਂ ਨੇ ਪਾਣੀ ਮੰਗਣਾ ਹੁਣ। ਚੱਲ ਚੱਲ ਵੀ ਬਿਕਰਮ ਸਿੰਘ ਇੱਧਰਲੀ ਸਾਈਡ, ਵਾਹਿਗੁਰੂ ਸਤਨਾਮ। ਗੇਟ ਹੋ ਗਏ ਜੀ ਤਿੰਨ ਦੇ ਤਿੰਨ ਰੈਡੀ। ਚਲੋ ਵੀ ਚਲ, ਆ ਵੀ ਇਹਨਾਂ ਦਾ ਨਿਊਜ਼ਲ ਸਿਸਟਮ ਵੀ ਰੈਡੀ ਪਿਆ। ਮੈਂ ਹੁਣ ਇਹਨੇ ਅੰਦਰ ਹੀ ਰਹਿਣਾ, ਬਗਲ ਹੋ ਗਿਆ ਚਾਰੇ ਪਾਸੇ ਤੇ ਬੰਦ ਕਰਕੇ, ਉਹਦੇ ਬਾਅਦ ਫਿਰ ਇਹ ਅੰਦਰ ਪ੍ਰੋਜੈਕਟ ਕਰਨਗੇ ਆਪਣਾ। ਫਿਰ ਆਇਆ ਵੀ ਉੱਧਰਲੀ ਸਾਈਡ ਨੂੰ ਸਮਾਨ ਆਊਗਾ, ਉੱਧਰ ਦੀ ਜਾਊਗਾ, ਬਾਹਰ ਵਾਲੇ ਇੱਧਰਲੀ ਸਰਦਰਦੀ ਖਤਮ ਆ, ਸਾਡੀ ਵੀ ਟੈਨਸ਼ਨ ਖਤਮ ਆ। ਸਰ ਗਿਆ ਪ੍ਰਸਾਦੇ ਨਾਲ ਮਿਸਤਰੀ ਜੀ, ਘੱਟ ਤਾਂ ਨਹੀਂ ਰਹੇ?
ਨਹੀਂ ਜੀ ਨਹੀਂ।
ਚਲੋ ਮਿਲਦੇ ਹਾਂ ਜੀ ਫੇਰ ਤੁਹਾਨੂੰ। ਬਣਾਤੀ ਜੀ ਆਹ ਤਾਂ ਫਰੇਮ, ਤੇ ਇੱਧਰ ਵੀ ਬੜੇ ਗੇਟ ਦੀ ਫਰੇਮ ਬਣ ਗਈ। ਤੇ ਉਸਤਾਦ ਜੀ ਚਾਹ ਆ ਗਈ ਤੁਹਾਡੀ,
ਠੀਕ ਹੈ ਜੀ, ਠੀਕ।
ਪਾਓ ਤੇ ਗਲਾਸ 'ਚ ਪੀਓ। ਗਲਾਸ ਦੇਖੋ ਪਹਿਲਾਂ ਕਿੱਥੇ ਹੈਗੇ ਆ, ਚਾਰ ਪੰਜ ਗਲਾਸ ਆਪਣੇ ਕੋਲ ਹੈਗੇ ਆ, ਉਹਨਾਂ ਨੂੰ ਮਾਰੋ ਨਿਗਾਹ।
ਤਿੰਨ ਚਾਰ ਤਾਂ ਪਏ ਇੱਥੇ, ਉਹ ਪਿਆ ਇੱਕ, ਇੱਕ ਆਹ ਪਿਆ, ਇੱਕ ਆਹ ਪਿਆ।
ਅਸੀਂ ਬਾਟੇ ਨਹੀਂ ਪਾ ਲੈਣੀ ਹੈ ਬੱਚੇ।
ਤੁਸੀਂ ਬਾਟਿਆਂ 'ਚ ਪਾ ਲਓ। ਹਾਂਜੀ ਵਪਾਰੀ ਸਾਹਿਬ, ਕੀ ਹਾਲ ਆ?
ਠੀਕ ਆ ਜੀ, ਠੀਕ ਆ, ਤੁਸੀਂ ਸੁਣਾਓ।
ਤੁਸੀਂ ਕਹਿੰਦੇ ਬਹੁਤ ਮਹਿੰਗੀਆਂ ਮੈਸਾਂ ਕਰਤੀਆਂ।
ਹਾਂਜੀ, ਮੈਸਾਂ ਮਹਿੰਗੀਆਂ ਹੁਣ ਹੋਈ ਜਾਂਦੀਆਂ ਨੇ।
ਹਾਂ,
ਰੋਹੀ ਆਏ ਕਹਿ ਤੂੰ ਵੀ ਮੂਹਰੇ ਰੋਹੀ ਹੈ, ਆਏ ਨਹੀਂ ਕਹਿੰਦਾ ਵੀ ਰੋਹੀ ਆ ਮੂਹਰੇ।
ਹਜੇ ਤਾਂ ਗਰਮੀ ਨਾ ਨਾ
ਆਹੋ, ਰੋਹੀ ਹੁਣ ਮਹਿੰਗੀਆਂ ਤਾਂ ਹੋਣੀਆਂ ਨੇ ਮੈਸਾਂ।
ਹੁਣੇ ਹੋ ਗਿਆ। ਨਾਲੇ ਕਹਿੰਦੇ ਬਹੁਤ, ਕਹਿੰਦੇ ਲੱਖ ਰੁਪਏ ਦੀ ਮੈਂਸ ਵੇਚਤੀ। ਮੈਨੂੰ ਬੰਦਾ ਕਹਿੰਦਾ ਇੱਕ, ਕਹਿੰਦਾ ਮਾੜੀ ਜੀ ਮੈਂਸ ਤੀ, ਕਹਿੰਦਾ ਜਿਹੜਾ ਪੰਜਾਹ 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 ਹਜ਼ਾਰ ਦੇ ਤੇ ਉਹੀ ਲੱਖ ਲੱਖ ਨੂੰ ਵਿਕਣ ਲੱਗ ਗਈਆਂ।
ਨਹੀਂ, ਵੈਸੇ ਚੰਗੇ ਦਾ ਚੰਗਾ ਰੇਟ ਆ, ਜਿਹੜਾ ਹਲਕਾ ਪਸ਼ੂ ਹਲਕੇ ਦਾ ਹਲਕਾ ਰੇਟ ਆ।
ਹਾਂ ਹਾਂ,
ਉਹ ਤਾਂ ਜਿੱਦਾਂ ਦਾ ਜਾਨਵਰ ਪਸ਼ੂ ਉਹਦੇ ਹਿਸਾਬ ਨਾਲ ਰੇਟ ਆ।
ਦੁੱਧ ਜਿਵੇਂ ਜਿਵੇਂ ਦੁੱਧ ਆ ਥੱਲੇ, ਵੈਸੇ ਗਰਮੀਆਂ 'ਚ ਉੱਦਾਂ ਰੇਟ ਤਾਂ ਤੇਜ਼ ਹੋ ਜਾਂਦਾ ਨਾ।
ਹਾਂਜੀ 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 ਹੋ ਜਾਂਦਾ ਤੇਜ਼, ਹਾਂਜੀ।
ਹਾਂ,
ਵੀ ਉਸੇ ਹਿਸਾਬ ਨਾਲ ਮਾਰਕੀਟ ਦੇ ਹਿਸਾਬ ਨਾਲ ਰੇਟ ਚੱਲਦਾ ਹੈ।
ਇਹ ਤਾਂ ਹੈ।
ਹਾਂਜੀ
ਵੈਸੇ ਹੁਣ ਇੱਕ ਗੱਲ ਹੈਗੀ, ਜਿਹੜੇ ਆਪਾਂ ਕੱਟੇ ਕੱਟੀਆਂ ਜੀਆਂ ਪਾਲ ਲੈਂਦੇ ਤੇ ਉਹ ਲੋਕਾਂ ਕੋਲ ਘੱਟ ਆ ਕੰਮ ਹੁਣ।
ਹਾਂਜੀ ਹਾਂ, ਘੱਟ।
ਹਾਂ, ਉਹਦੇ ਕਰਕੇ ਡੰਗਰਾਂ ਦਾ ਰੇਟ ਆਪੇ ਤੇਜ਼ ਆ।
ਹਾਂਜੀ
ਵੀ ਕੁਛ ਡੰਗਰ ਰਹਿੰਦੇ ਨਹੀਂ ਹੈਗੇ, ਉਹ ਵੱਢ ਟੁੱਕ ਵਾਲਿਆਂ ਕੋਲ ਚਲ ਜਾਂਦੇ ਆ, ਉਹਦੇ ਕਰਕੇ ਵੀ ਫਰਕ ਪਈ ਜਾਂਦਾ ਗਾਂ ਗਾ ਰੇਟਾਂ ਦਾ।
ਹਾਂਜੀ, ਕੁਛ ਇਹਦੇ ਕਰਕੇ ਵੀ ਹੈਗਾ, ਜਿੱਦਾਂ ਹੁਣ ਬੱਚੇ ਬਾਹਰ ਜਾਈ ਜਾਂਦੇ ਆ, ਘਰ ਬਜ਼ੁਰਗ ਰਹਿ ਗਏ, ਅਗਲੇ ਪਸ਼ੂ
ਹਾਂ
ਉਹ ਰੱਖਦੇ ਨਹੀਂ ਡੰਗਰ ਪਸ਼ੂ ਰੱਖਦੇ ਨਹੀਂ, ਅਗਲੇ ਕਹਿੰਦਾ
ਵੇਚੀ ਜਾਂਦੇ ਆ।
ਹਾਂ,
ਡੈਰੀ ਤੇ ਲੈ ਆਓ, ਪਰ ਪੈਂਦਾ ਬਹੁਤ ਆ ਉਹ ਚੀਜ਼ਾਂ ਦਾ।
ਪਸ਼ੂ ਵੇਚੀ ਜਾਂਦੇ ਨੇ, ਉਹਦੇ ਕਾਰਨ ਵੀ ਫਰਕ ਪੈ ਗਿਆ ਬਹੁਤ।
ਅੱਗੇ ਤਾਂ ਪਿੰਡਾਂ ਦਾ ਦੁੱਧ ਜਿਹੜਾ ਪਿੰਡਾਂ 'ਚ ਪੂਰਾ ਹੋਈ ਜਾਂਦਾ ਤਾ, ਹੁਣ ਤਾਂ ਉਹ ਵੀ ਡੈਰੀਆਂ 'ਤੇ ਲਾਗੇ ਲੈਣ ਲੋਕ।
ਹਾਂਜੀ ਹਾਂਜੀ ਹਾਂਜੀ
ਨਹੀਂ ਅੱਗੇ ਆਏਂ ਤਾਂ ਵੀ ਹੋਰ ਕਾਸਟ ਵਾਲੇ, ਜਿਵੇਂ ਸ਼ਡਿਊਲ ਕਾਸਟ ਵਾਲੇ ਵੀ ਰੱਖ ਲੈਂਦੇ ਤੇ ਡੰਗਰ, ਇੱਕ ਇੱਕ ਮੈਂਸ ਰੱਖ ਲੈਂਦੇ ਜਾਂ ਕੱਟੀ ਰੱਖ ਲੈਂਦੇ ਤੇ ਆਪਣਾ ਤੋਰੀ ਫੁਲਕਾ ਉਹਦੇ ਨਾਲ ਚਲਾਈ ਜਾਂਦੇ ਤੇ।
ਹਾਂਜੀ ਹਾਂਜੀ।
ਹੁਣ ਉਹ ਉਹ ਕੰਮ ਨਹੀਂ ਰਿਹਾ ਹੈਗਾ।
ਕੁਛ ਆ ਕੁਛ ਆ ਨਰੇਗਾ ਨੇ ਕੰਮ ਗਲਤ ਕਰਤਾ।
ਨਰੇਗਾ ਨੇ ਤਾਂ ਸਹੀ ਕਰਤਾ ਯਾਰ, ਐ ਨਾ ਕਹਿ।
ਨਹੀਂ,
ਨਹੀਂ, ਇਹ ਜਿਹੜੀ ਡੰਗਰ ਡੁੰਗਰ ਰੱਖਣ ਵਾਲਾ ਕੰਮ ਤਾਂ ਉਹ
ਉਹ ਵੀ ਸਰਕਾਰੀ ਗੱਲ ਕਰਨ ਲੱਗਿਆ ਇਹ।
ਉਹ ਬੰਦ ਕਰਤਾ ਡੰਗਰ ਰੱਖਣ ਵਾਲਾ।
ਅਗਲੇ ਪੰਜ
ਕਿਉਂ ਕਹਿੰਦਾ ਵੀ
ਉਹ ਡੰਗਰ
ਵਜੇ ਤੱਕ ਉੱਧਰ ਫਸੇ ਰਹਿੰਦੇ, ਕਰਦੇ ਤਾਂ ਕੁਛ ਨਹੀਂ, ਪਰ ਚਲੋ ਬੈਠੇ ਆਪਣਾ।
ਇੱਥੇ ਜ਼ਰੂਰ ਫਸਣਾ ਵੀ ਉਹਦੇ 'ਚ ਬਾਹਰ ਦਿਹਾੜੀ ਵਧੀਆ ਬਣੀ ਜਾਂਦੀ, ਕੰਮ ਹੈ ਕਰਦੇ ਨਹੀਂ ਸੌ ਰੁਪਏ ਦਾ ਵੀ, ਤੇ ਅਗਲਾ ਕਹਿੰਦਾ ਤਿੰਨ ਸੌ ਸਾਢੇ ਤਿੰਨ ਸੌ ਦਿਹਾੜੀ ਪੈ ਜਾਂਦੀ।
ਹਾਂ ਹਾਂ, ਆਏ ਨਾ ਕਹਿ ਯਾਰ, ਕਰੀ ਜਾਂਦੇ ਕੰਮ ਤਾਂ, ਕੰਮ ਤਾਂ ਕਰਦੇ। ਤੂੰ ਐ ਨਾ ਕਹਿ ਵੀ ਸੌ ਰੁਪਏ ਦਾ ਕੰਮ ਨਹੀਂ ਕਰਦੇ ਹੈਗੇ।
ਪਸ਼ੂ
ਜਿੰਨਾ ਕਿ ਜਿੰਨੇ ਕੁ ਕਰਨ ਯੋਗ ਹੈਗੇ ਉਹ ਕਰੀ ਜਾਂਦੇ। ਸਰ ਸਰਕਾਰ ਨੇ ਸਕੀਮ ਹੈ ਜੀ ਉਸ ਹਿਸਾਬ ਨਾਲ ਚਲਾਈ ਵੀ ਹੈ, ਕਹਿੰਦੇ ਵੀ ਜ- ਆਰਾਮ ਨਾਲ ਕੰਮ ਕਰੋ, ਤੁਹਾਨੂੰ ਦਿਹਾੜੀ ਦੇਵਾਂਗੇ ਅਸੀਂ। ਨਰੇਗਾ ਦਾ ਕੰਮ ਇਹੀ ਆ, ਉਹਦੇ 'ਤੇ ਧੱਕਾ ਨਹੀਂ ਕਰ ਸਕਦੇ ਮਰੀਜ਼ਾਂ ਉਹ ਜਿਹੜੇ ਮ-
ਉਹਨਾਂ ਚੌਵੀ ਰੁਪਏ ਹੋਰ ਵਧਾ ਦਿੱਤੇ, ਉਹਨਾਂ ਹੋਰ ਖੁਸ਼ ਹੋ ਜਾਣਾ।
ਚੌਵੀ ਰੁਪਏ ਵਧਾ ਤੇ ਆ।
ਹਾਂ,
ਚੱਲ ਵਧੀਆ, ਜਿਹੜੇ ਜਾਂਦੇ ਆ ਉਹਨਾਂ ਨੂੰ ਤਾਂ ਚਾਹੀਦਾ ਹੀ ਕੁਛ ਨਾ।
ਹਾਂਜੀ, ਚਾਹੀਦਾ
ਜੇ ਹੁਣ ਤੈਨੂੰ ਕਹੀ ਜਾਵੇ ਤੂੰ ਪੰਜਾਹ ਹਜ਼ਾਰ ਦੀ ਮੈਂਸ ਲੈ ਆਵੇ, ਤੂੰ ਪੰਤਾਲੀ ਦੀ ਦੇ ਦੇ ਭਾਈ ਸਾਨੂੰ, ਤੁਹਾਨੂੰ ਪੰਤਾਲੀ ਦੀ ਦੇ ਤੂੰ ਦੇ ਦੂੰਗਾ?
ਨਹੀਂ ਲਿਆ।
ਤੂੰ ਵੀ ਕਹੂੰਗਾ ਵੀ ਭਾਈ ਮੈਂ ਪੰਜਾਹ ਦੀ ਲੈ ਆਇਆ, ਮੈਨੂੰ ਸੌ ਰੁਪਏ ਉੱਪਰ ਦੋ, ਮੈਂ ਤਾਂ ਦਊਂਗਾ।
ਪ੍ਰੋਫਿਟ ਤਾਂ ਚਾਹੀਦੀ, ਹਾਂਜੀ।
ਹਾਂ, ਉੱਕੜੀ ਉਹ ਆ ਹੁਣ, ਉਹ ਵੀ ਉੱਕੜੀ ਸਿਸਟਮ ਚੱਲਦਾ ਉਹਨਾਂ ਦਾ।
ਹਾਂਜੀ
ਉਹ ਵੀ ਕਹਿੰਦੇ ਵੀ ਭਾਈ ਸਾਨੂੰ ਜੇ ਪੰਜਾਹ ਰੁਪਏ ਉੱਪਰ ਵਧੇ ਜਾਂ ਸੌ ਰੁਪਏ ਵਧੇ, ਦਿਹਾੜੀ ਹੋਰ ਰੂਹ ਨਾਲ ਲਾ ਦੂੰਗੇ।
ਹਾਂਜੀ ਹਾਂ,
ਚੱਲ ਕੋਈ ਨਹੀਂ, ਇਹ ਤਾਂ ਚੱਲੀ ਜਾਣਾ। ਜਿਹੜੇ ਜਿਨ੍ਹਾਂ ਜਿਨ੍ਹਾਂ ਨੇ ਬਿਜ਼ਨਸ ਡੰਗਰਾਂ ਦਾ ਕਰਿਆ ਵਾ, ਉਹ ਡੰਗਰਾਂ ਦਾ ਵਧਾਈ ਜਾਂਦੇ ਆ।
ਚੱਲੀ ਜਾਣਾ।
ਹਾਂ ਚੱਲ ਦੁੱਧ ਦਾ ਕਿਤੇ ਨਾ ਕਿਤੇ ਤੇ ਪੈਦਾ, ਪਰ ਇੱਕ ਗੱਲ ਆ, ਦੋ ਨੰਬਰ ਦਾ ਦੁੱਧ ਤਿਆਰ ਸਭ ਤੋਂ ਵੱਧ ਪੰਜਾਬ 'ਚ ਹੁੰਦਾ।
ਹਾਂਜੀ।
ਪਤਾ ਨਹੀਂ ਪਿੱਛੇ ਜੇ ਕਿੰਨੇ ਲੱਖ ਮੈਟ੍ਰਿਕ ਟਨ ਕਿਹਾ ਸੀ ਉਹਨਾਂ ਨੇ, ਉਹ ਤੋਂ ਅੱਧੇ ਹੀ ਦੁੱਧ ਕਹਿੰਦੇ ਪੰਜਾਬ ਦੇ ਵਿੱਚ ਚੁਆਈ ਦਾ, ਅੱਧ ਤੋਂ ਵੱਧ ਦੁੱਧ ਡੁਪਲੀਕੇਟ ਤਿਆਰ ਹੁੰਦਾ।
ਉਹ ਛੇ ਮਹੀਨੇ ਸਾਲ ਤੇ ਬਾਅਦ ਪਤਾ ਲੱਗਣਾ ਉਹਦਾ
ਹੂੰ
ਵੈਸੇ ਜੇ ਨਰੇਗਾ ਵਾਲੀ ਦਿਹਾੜੀ ਨਾਲੋਂ ਤਾਂ ਵੈਸੇ ਜਿਹੜਾ ਪਸ਼ੂ ਰੱਖੇ ਹੋਏ ਉਹਨਾਂ ਦਾ ਸਿਸਟਮ ਵਧੀਆ ਚੱਲ ਰਿਹਾ।
ਡੁਪਲੀਕੇਟ ਦਾ।
ਸਿਸਟਮ ਵਧੀਆ ਚੱਲਦਾ ਜਿਨ੍ਹਾਂ ਨੂੰ ਖੇਤ ਮੈਂ ਨਹੀਂ ਗੱਲ ਬਾਈ, ਉਹ ਵੀ ਨਹੀਂ ਗੱਲ,
ਕਿਉਂ ਘੰਟਾ
ਖੇਚਲ ਨੂੰ ਨਹੀਂ ਹੁਣ ਅਗਲਾ ਕੋਈ ਨਹੀਂ ਚੱਲਦਾ ਖੇਚਲ ਬਾਈ,
ਵੀ ਘੰਟਾ ਦੋ ਘੰਟੇ ਸਵੇਰੇ ਕੰਮ ਹੁੰਦਾ, ਘੰਟਾ ਦੋ ਘੰਟੇ
ਕਰਦੇ ਨਹੀਂ
ਜਿਹਦੇ
ਸ਼ਾਮ ਨੂੰ।
ਕਰਦੇ।
ਕੋਲ ਤਾਂ ਆਪਣੀ ਜ਼ਮੀਨ ਆ ਉਹਨਾਂ ਨੂੰ ਤਾਂ ਫਾਇਦਾ, ਜਿਨ੍ਹਾਂ ਨੇ ਵੱਟਾਂ ਪਰ ਘੁੰਮਣਾ ਮਾਤੜ ਤਾਂ ਮਾਤੜ ਦੇ ਉਹਨਾਂ ਨੂੰ ਔਖਾ ਵਿਚਾਰਿਆਂ ਨੂੰ।
ਹਾਂਜੀ। ਔਖਾ ਉਹਨਾਂ ਨੂੰ ਹੁਣ ਅੱਜ ਕੱਲ੍ਹ ਜ਼ਿਮੀਂਦਾਰ ਵੀ ਵੱਟਾਂ 'ਤੇ ਵੀ ਸਪਰੇਅ ਮਾਰੀ ਜਾਂਦੇ ਨੇ।
ਹਾਂ ਉਹੀ ਗੱਲ ਆ, ਪਹਿਲਾਂ ਤਾਂ ਚਰਾਂਦਾਂ ਬਥੇਰੀਆਂ ਹੁੰਦੀਆਂ ਤੇ ਹੁਣ ਤਾਂ ਕਿਤੇ ਜ਼ਮੀਨ ਚਾਰਨ ਨੂੰ ਵੀ ਨਹੀਂ ਹੈਗੀ।
ਚਰਾਂਦਾਂ ਹੁੰਦੀਆਂ ਸੀ, ਇੱਕ ਵੱਟਾਂ 'ਤੇ ਕੱਖ ਬੜਾ ਹੁੰਦਾ। ਹੁਣ ਆਪਾਂ ਜ਼ਿਮੀਂਦਾਰ ਆ, ਚਾਹੇ ਤੁਹਾਡੇ 'ਤੇ ਲਾ ਲਓ, ਸਾਡੇ ਲਾ ਲਓ, ਆਪਾਂ ਵੱਟਾਂ 'ਤੇ ਵੀ ਸਪਰੇਅ ਮਾਰੀ ਜਾਂਦੇ।
ਹਾਂ ਹਾਂ ਹੁਣ ਕੱਖ ਹੈ ਹੀ ਨਹੀਂ।
ਅਗਲਾ ਕਹਿੰਦਾ ਕੱਖ ਹੋਵੇ ਨਾ, ਅੱਗੇ ਬੱਟਾ ਵਾ ਹੁੰਦਾ ਤਾਂ।
ਹਾਂ ਅਸੀਂ ਤਾਂ ਕਹਿੰਦੇ ਨਦੀਨ ਹੋਵੇ ਨਾ ਕਿਤੇ ਵੀ ਸਾਡੀ ਫਸਲ ਦੇ ਵਿੱਚ।
ਹਾਂਜੀ।
ਚੱਲ ਕੋਈ ਨਹੀਂ, ਇਹਦਾ ਸਰਕਲ ਘੁੰਮੀ ਜਾਣਾ।
ਘੁੰਮੀ ਜਾਣਾ ਜੀ। ਹਾਂਜੀ।
ਹਾਂ ਦੇਰ ਸਵੇਰ ਕਿਸੇ ਨੇ ਮੁੱਲ ਲੈ ਕੇ ਪੀ ਲੈਣਾ, ਕਿਸੇ ਦੇ ਘਰ ਹੈਗਾ।
ਹਾਂਜੀ।
ਜਾਣੀ ਉਹ ਮੰਡੀ ਦੇ ਵਿੱਚ ਤੇਜ਼ੀ ਹੈ ਕਹਿੰਦੇ ਡੰਗਰਾਂ ਦੀ ਪੂਰੀ ਹੈ ਨਾ।
ਠੀਕ ਆ।
ਉਹਨੇ ਪੀ ਵੀ ਲਈ ਚਾਹ।
ਮੈਂ ਕਿਤੇ ਪਿੱਛੇ ਹੈ ਅਤੇ ਕਿਆ ਕੇ ਘੁੰਮ ਕੇ ਮੁੜ ਗਏ।
ਹਾਂ ਉਹ ਮੁੰਡਿਓ ਕੰਮ ਛੱਡ ਦਈਦਾ ਹੁੰਦਾ ਜਦ ਜਦ ਲੰਗਰ ਆ ਗਿਆ। ਕਰਦੇ ਤਾਂ ਆਪਾਂ ਦੇਖ ਖਾਣ ਪੀਣ ਵਾਸਤੇ ਹੀ ਕਰਦੇ ਆ ਕਿ ਜਮ੍ਹਾਂ ਕਰਨ ਵਾਸਤੇ ਕਰਦੇ ਆ?
ਆਈ।
ਖਾਣ ਪੀਣ ਵਾਸਤੇ ਹੀ ਕਰਦੇ ਆ ਨਾ। ਬਜਾ ਦੇਖ ਲਿਆ ਵੀ ਹੁਣ ਚਾਹ ਦਾ ਪਤੀਲਾ ਆ ਗਿਆ ਤੁਹਾਡੇ ਕੋਲ ਭਰ ਕੇ ਥਰਮੋਸ, ਆਪੇ ਆ ਜੇ ਕਰੋ ਕੰਮ ਛੱਡ ਕੇ ਵੀ ਹਾਂ ਚਲੋ ਬਾਈ ਆ ਚਲੋ ਪਹਿਲਾਂ ਚਾਹ ਪੀਂਦੇ ਆ ਯਾਰ।
ਫੇਰ ਹੋ ਰਿਹਾ ਸਾਡਾ ਕੰਮ ਜੀ ਇੱਧਰ।
ਟੈਟ ਹੋ ਗਿਆ ਕੰਮ, ਕਿਆ ਹੋ ਗਿਆ ਦੇਖੀ, ਪਾਣੀ ਚੜ ਗਿਆ ਇੱਥੇ ਤਾਂ ਸਾਡੇ ਵਾਲਾ।
ਹੋਰ ਲੈ ਚਲੋ ਖੋਲੇ ਭਾਜੀ ਬਾਹਰ।
ਹਾਂ ਮੈਂ ਨਹੀਂ ਮੈਂ ਨਹੀਂ ਅੰਦਰ ਵੜਨ ਦਿੰਦਾ ਬਾਈ, ਪਹਿਲਾਂ ਪੈਰ ਸਾਬਣ ਧੋ ਕੇ ਆਓ ਹੱਥ ਪੈਰ। ਇਹ ਰੂਲ ਆ ਨਾ ਪੋਲਟਰੀ ਫਾਰਮ ਦਾ ਇਹ, ਫਿਰ ਤੁਸੀਂ ਕਾਹਤੇ ਭੰਗ ਕਰਦੇ ਆ?
ਵੀ ਲੱਗੇ।
ਦੇ ਚੋਰ ਰਸਤੇ ਇਹਨਾਂ ਨੇ ਹੁਣੇ ਬਣਾ ਲਏ ਜੀ ਉਰੇ ਨੂੰ, ਇਹ ਗਏ ਹੈ ਨਹੀਂ, ਇਹ ਚੋਰ ਰਸਤੇ ਹੁਣੇ ਬਣਾਤੇ।
ਭਾਈ ਗੇਟ ਨਹੀਂ ਖੋਲਦਾ ਫਿਰ।
ਨਹੀਂ ਰੂਲ ਆ ਨਾ, ਇਹ ਗੱਲ ਮੈਨੂੰ ਦੱਸ, ਰੂਲ ਆ ਨਾ ਪੋਲਟਰੀ ਫਾਰਮ 'ਚ ਜੇ ਵੜਨਾ, ਹਾਂ ਹੱਥ ਪੈਰ ਧੋ ਕੇ ਵੜਨਾ। ਕਲੀ ਲਿਆਉਂਦਾ ਮੈਂ, ਤੁਸੀਂ ਕਹੋ ਤਾਂ ਸਹੀ ਕਲੀ ਹੁਣ ਕਿੱਧਰ ਕਿੱਧਰ ਖੜਾਊਂਗਾ, ਤੁਸੀਂ ਇੱਥੇ ਨੂੰ ਵੜ ਗਏ, ਘੜੀ ਕਰੂ ਤੁਸੀਂ ਉੱਥੇ ਨੂੰ ਵੜ ਜਾਣਾ ਸਾਰੇ ਪਾਸੇ, ਫਿਰ ਤਾਂ ਮੈਨੂੰ ਕਲੀਓ ਕਲੀ ਕਰਨੀ ਪੈਣੀ ਆ। ਹਾਂ
ਲਿਆ ਦੋ ਸਾਰੇ ਬਾਹਰ।
ਖੰਡਾਉਣੇ ਤਾਂ ਪੈਣੇ ਆ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ।
ਹਾਂ ਉਹ ਵੀਰੇ ਜ਼ਰੂਰ। ਹਾਂ।
ਜਦ ਬੱਚੇ ਪੈ ਗਏ ਇੱਥੇ ਫਿਰ ਤਾਂ ਭਰਾਵਾ ਖੰਡਾ ਕੇ ਹੀ ਸਰਨਾ। ਪਾਓ ਪਈ ਆ ਥਰਮੋਸ ਚਾਹ, ਨਾਲੇ ਮਿੱਠਾ ਪੱਤੀ ਦੱਸੀ ਕਿਹੋ ਜਿਹਾ, ਮੈਂ ਆਪੇ ਬਣਾ ਕੇ ਲਿਆ, ਮੈਂ ਪੀਂਦਾ ਹੈ ਨਹੀਂ ਚਾਹ, ਪਲਾਈ ਜਾਂਦਾ ਮੈਂ।
ਕਿਵੇਂ ਲੱਗੇ ਤੋ ਫਿਰ ਡੱਬੀਆਂ ਮੈਂ ਕਲਮਾਂ।
ਕਲਮਾ ਹਜੇ ਪਾਪਾ ਜੀ ਤੁਰੂੰਗੇ ਜਦ ਦੇਖਾਂਗੇ।
ਉਰੋਂ ਨਹੀਂ, ਮੈਂ ਤਾਂ ਉਹ ਦੱਸਦਾ ਵੀ ਮਿੱਟੀ ਦੇ ਬਰਾਬਰ ਪਾਈ ਵੀ ਨਾ ਉੱਥੇ।
ਮਿੱਟੀ ਦਾ ਬਰਾਬਰ ਪਾਈ ਵੀ ਮੈਂ ਛਿੜਕਿਆ ਪਾਣੀ ਅੱਧੀ ਬਾਲਟੀ ਉਹਦੇ ਪਰ।
ਠੀਕ ਹੈ। ਮੈਂ ਤਾਂ ਸੁੱਕਾ ਕਹਿੰਦਾ ਤੇ ਬਾਹਰ ਰੱਖਣੀਆਂ ਤੀਆਂ ਮਾਂ ਨਹੀਂ ਯਾਰ।
ਹਾਂ ਤੇ ਹਾਂ, ਉਹਨਾਂ ਦੀ ਅੱਖ ਉੱਪਰਲੀ ਸਾਈਡ ਦਿਖਣੀ ਸੀ। ਚੱਲ ਕੋਈ ਨਹੀਂ, ਉਹ ਜੰਮਿਆ ਹੋਣਾ।
ਅੱਖ ਤਾਂ ਉੱਪਰੇ ਹੈ, ਕਹਿੰਦਾ ਬਾਹਰ ਰੱਖਣੀਆਂ, ਕਹਿੰਦਾ ਧੁੱਪਾਂ 'ਚ। ਮੈਂ ਵੀ ਮੈਨੂੰ ਪਾਣੀ ਹਰ ਰੋਜ਼ ਪਾਉਣਾ ਪੈਣਾ। ਕਹਿੰਦਾ ਵੀ ਸੱਬਰੇ ਹਰ ਰੋਜ਼ ਪਾਣੀ ਦੂਏ ਕਰੇ ਜਿਹੜਾ ਫੁਹਾਰੇ ਜਿਹੇ ਪਾਉਂਦੇ ਆ ਸੁੱਕੇ ਵਾਲੇ।
ਹਾਂ, ਛਿੜਕਣੇ ਪਾਣੀ ਛਿੜਕਣਾ ਹੀ ਹੁੰਦਾ ਕਲਮਾਂ ਪਰ। ਕਹਿਣ ਦਾ ਭਾਵ ਵੀ ਉਹਨਾਂ ਨੂੰ ਜਿਹੜੀ ਨਮੀ ਦੀ ਜ਼ਰੂਰਤ ਆ ਉਹਨਾਂ ਨੂੰ ਮਿਲਣੀ ਚਾਹੀਦੀ ਆ। ਗਰਮੈਸ਼ ਤਾਂ ਉਦਾਂ ਹੀ ਬਥੇਰੀ ਹੋ ਜਾਣੀ, ਜਦ ਦੁਪਹਿਰੇ ਭਖਣੇ ਗਰਮੈਸ਼ ਤਾਂ ਪਹਿਲੀ ਬਥੇਰੀ ਹੋ ਜਾਣੀ।
ਹੁਣ ਆਸ ਲਵਾ ਕੇ ਲਾਉਣੀ ਪੈਣੀ ਹੈ, ਧਿਆਨ ਕੋ ਜਾ ਕੇ ਟਾਂਗਾ ਲਵਾਉਣੀ।
ਅੱਛਾ, ਆਹ ਉਹ ਕਟਿੰਗ ਵਾਲਾ ਸਿਸਟਮ
ਉਹ ਹੋਇਆ ਵਾ ਦੂਸਰਾ ਤੇ
ਜਿਹੜਾ ਮੈਂ ਕਹਿੰਦਾ ਤਾਂ ਪਾਪਾ ਜੀ, ਉਹ ਹੋਰ ਆਈਟਮ ਆ, ਉਹ
ਆ ਪਿਆ ਉਹਦੇ ਬਣਾਉਣਾ
ਉਹ ਕੋਈ ਹੋਰ ਆਈਟਮ ਆ। ਉਹਦੇ 'ਚ ਇਕੱਲੀ ਉਹ ਅੱਖ ਅੱਖੇ ਵੱਢਣੀ, ਉਹਨੇ ਵਿਚਾਲੇ ਗੱਠਾਂ ਛੱਡ ਦੇਣੀ ਆਲੇ ਦੁਆਲੇ।
ਉਹ ਮਿਲਦੀ ਉਹ ਨਹੀਂ ਹੈਗਾ, ਬਥੇਰਾ ਘੁੰਮ ਲਿਆ ਤੇਰਾ ਵੀਰ।
ਲੈ ਮੈਂ ਕਹੀ ਜਾਂਦਾ ਰਾਜੂ ਬਾਈ ਕੋਲ ਪਈ ਆ ਉਹ, ਆਹੀ ਨਹੀਂ ਪਾਪਾ ਜੀ ਉਹ ਉਹਦੇ ਨਾਲ ਮੈਂ ਵੱਢੀ ਨਹੀਂ ਤੇ ਆ ਪਿੱਛੇ ਜੇ ਅੰਬ ਦਾ ਅਚਾਰ ਨਹੀਂ ਤਾਂ ਵੱਢਿਆ ਉਹਦੇ ਨਾਲ।
ਉਹ ਆਹੀ ਹੈ। ਦੂਆ ਉਹ ਦੂਆ ਗੰਡਾਸਾ ਜਿਹਾ ਸੀ।
ਗੰਡਾਸਾ ਉਹਨੂੰ ਦਬੱਲੇ ਹੀ ਪੱਤੀਆਂ ਲੱਗੀਆਂ ਵੀਆਂ ਐ, ਇੰਨਾ ਗੈਪ ਛੱਡ ਕੇ ਉਹਨੇ ਉਹ ਅੱਖ ਅੱਖੇ ਕੱਢਣੀ ਵਿਚਾਲੇ ਤੇ ਵੱਢ ਕੇ।
ਉਹ ਲਿਆਉਣੇ ਫਿਰ ਮੈਂ ਕਰ ਲਾਂ ਦੋ ਮਿੰਟ ਰੱਖ ਕੇ ਮੈਨੂੰ ਉਹੀ ਗੱਲ।
ਹਾਂ, ਉਹਨੇ ਵਿਚਾਲੇ ਤੇ ਉਹ ਇੱਕ ਅੱਖੇ ਕੱਢਣੀ ਹੈ, ਬਾਕੀ ਗੰਨਾ ਛੱਡ ਦੇਣਾ ਸਾਰਾ ਸਾਈਡ ਪਰ।
ਠੀਕ ਹੈ, ਤਾਂ ਉਹ ਪੂਰਾ ਪੂਰਾ ਮੌਕਾ ਜਾਂ ਪੂਰਾ ਮਿਲਣਾ
ਤੰਗ ਜੇ ਹੋਏ ਵੇ ਲੱਗਦੇ ਯਾਰ ਤੁਸੀਂ,
ਹੈ।
ਚਾਹੀਦਾ ਨਾ।
ਤੰਗ ਜੇ ਹੋਏ ਵੇ ਲੱਗਦੇ ਤੁਸੀਂ।
ਮੈਂ ਚੜ੍ਹਦੀ ਕਲਾ 'ਚ ਹੀ ਰਹਿੰਦੇ ਆ ਜੀ।
ਨਾ ਨਾ ਚਾਹ ਨਹੀਂ ਮੈਂ ਪੁੱਛਿਆ, ਮੈਂ ਤੂੰ ਇੱਥੇ ਬਹਿ ਗਿਆ, ਉਹ ਪਰੇ ਨੂੰ ਜਾਂਦਾ ਹੈ, ਤੂੰ ਉੱਥੇ ਬਹਿ ਗਿਆ, ਜਿਕਣਾ ਵੀ ਤੁਹਾਡੀ ਆਪਸ 'ਚ ਕੋਈ ਖੜਕਾ ਦੜਕੀ ਹੋਈ ਵੀ ਹੁੰਦੀ ਐ ਲੱਗਦਾ ਮੈਨੂੰ। ਹੈਂ,
ਨਾ ਨਾ ਜੀ। ਮੈਂ ਚਾਰਜ ਲਾਇਆ ਹੋਇਆ ਤੇਰਾ ਮੈਂ ਕਿਹਾ ਫੁੱਲ ਨਾ ਹੋਵੇ।
ਇੱਥੇ ਤਾਂ ਹੁਣ ਤੁਸੀਂ ਚਾਰੇ ਪਾਸੇ ਤੇ ਬੰਦ ਕਰਤਾ, ਦੇਖ ਹੁਣ ਕਿਹਨੇ ਆਉਣਾ ਇੱਥੇ ਤੁਹਾਡੇ ਚਾਰਜ ਚੂਰਜ ਦੇਖਣ? ਉਹ ਮੂਹਰਲੇ ਗੇਟ ਨੂੰ ਵੜੂਗਾ ਜੋ ਵੜੂਗਾ।
ਨਾ, ਬੈਟਰੀ ਫਲਾ ਦਿੰਦਾ ਜੀ ਇਹ।
ਇਹ ਕਿਹੜੀ ਆਈਟਮ, ਕਿਆ ਆਈਟਮ ਹੈ ਇਹ ਦੇਖਾਂ ਹੀ।
ਇਹ ਚਾਰਜ ਵਾਲੀ ਡਰਿੱਲ ਦੀ ਬੈਟਰੀ ਹੈ ਜੀ।
ਅੱਛਾ, ਜਿਹੜੀ ਦੂ ਤੁਸੀਂ ਉਹ ਦੂਈ ਚਲਾਉਂਦੇ ਬਿਨਾਂ ਤਾਰ ਤੇ।
ਹਾਂਜੀ।
ਵੈਸੇ ਤੁਹਾਡੇ ਕੰਮ ਬਹੁਤ ਵਧੀਆ ਹੋ ਗਏ ਨਾ ਆਹ ਸੁੱਖ ਵਾਲੇ, ਜਿਹੜੀਆਂ ਡਰਿੱਲਾਂ ਜਿਹੀਆਂ ਆ ਗਈਆਂ ਹੈਗੀਆਂ, ਜਿੱਥੇ ਬੈਟਰੀ ਆਪਣੀ ਲਾਈਟ ਲੂਟ ਦਾ ਪ੍ਰਬੰਧ ਨਹੀਂ ਹੈਗਾ ਤਾਂ ਆਹ ਚਲਾ ਲੈ।
ਹਾਂਜੀ। ਹੋਰ ਜੀ। ਹਾਂਜੀ ਹਾਂ।
ਜੇ ਕਿਤੇ ਤੁਸੀਂ ਦੂਏ ਲੋਟੇ ਪੇਚਕਸਾਂ ਨਾਲ ਨਟ ਕੱਸਣੇ ਹੁੰਦੇ ਫਿਰ ਜਾਲੀਆਂ ਲੱਗ ਲੈਂਦਾ ਤੁਹਾਡੀਆਂ।
ਨਾ, ਚਾਰ ਦਿਨ ਲੱਗ ਜਾਂਦੇ ਜੀ, ਹੱਥ ਰਹਿ ਜਾਂਦੇ ਇਹਦੇ ਨਾਲ ਠੀਕ ਹੈ।
ਮੈਂ ਮੈਂ ਇੱਕ ਦੇਖਿਆ, ਮੈਂ ਚਾਹੁੰਦਾ ਤਾਂ ਵੀ ਜੇ ਤੁਸੀਂ ਇਹ ਥੱਲੜੀ ਸਾਈਡ ਇੱਕ ਇੱਕ ਨਟ ਹੋਰ ਠੋਕ ਦਿਓ ਇਹਦੇ ਥੱਲੜੀ ਥੱਲੜੀ ਸਾਈਡ। ਦੂਰ ਆ ਕਿੰਨੇ ਫੁੱਟ ਪਰ ਨਟ ਲਾਇਆ ਵਾ ਇੱਕ ਤੁਸੀਂ?
ਨਾ, ਦੋ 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 ਢਾਈ ਢਾਈ ਤੇ ਲੱਗੇ ਜੀ ਇਹ।
ਢਾਈ ਢਾਈ ਤੇ ਤਾਂ ਨਹੀਂ ਹੈਗਾ ਮੈਨੂੰ ਤਾਂ ਚਾਰ ਤੇ ਵੀ ਚਾਰ ਤੇ ਵੀ ਦੂਰ ਲੱਗਦਾ। ਮੈਂ ਇੱਧਰ ਦੇਖ ਲੈ।
ਨਾ, ਚਾਰ ਚਾਰ ਤੇ ਨਹੀਂ ਹੈਗਾ ਜੀ।
ਹਾਂ,
ਦੇਖ ਲਓ ਜੀ ਚਾਰ।
ਇੱਧਰ ਥੱਲੜੀ ਸਾਈਡ ਕਿੱਥੇ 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 ਇੱਧਰਲੀ ਸਾਈਡ ਲਾਤੀ ਥੱਲੇ ਥੱਲੇ।
ਹਾਂ ਜੀ ਹਾਂ।
ਆਹ ਦੇਖ ਤਾਂ ਦੋ ਢਾਈ ਫੁੱਟ ਕਿੱਥੇ ਹੋਣਾ ਯਾਰ। ਆਹ ਆਹ ਨਟ ਤੇ ਲੈ ਕੇ ਆਹ ਨਟ ਦੀ ਗੱਲ ਕਰਦਾ ਵੀ ਜੇ ਇਹਦੇ ਵਿੱਚ ਵਾਲੇ ਇੱਕ ਨਟ ਹੋਰ ਲੱਗੇ ਉਰੇ ਇੱਥੇ ਕਹਿੰਦਾ ਮੈਂ। ਆਹ ਤਾਂ ਤੁਹਾਡਾ ਗੈ ਆਹ ਦੇਖ ਕਿੰਨਾ ਗੈਪ ਹੈ ਇਹਦੇ 'ਚ।
ਚਾਰ ਚਾਰ ਲੱਗੇ ਹੋਏ ਆ, ਉਹ ਗਾਹਾਂ ਵਾਲੇ ਪਲੇਟ ਤੇ ਛੇਤੀ ਲੱਗੇ ਹੋਣੇ।
ਲੈ ਜੇ ਇੱਥੇ ਨਟ ਲੱਗ ਗਿਆ ਇਹਦੀ ਚੱਕ ਥੱਲ ਬੰਦ ਹੋ ਜਾਣੀ ਜਦੇ। ਆ ਵੀ ਉਨਾ ਹੀ ਐਨ ਸੇਮ ਉੱਥੇ ਹੀ ਆ, ਨੇੜੇ ਲਾਤਾ ਤੁਸੀਂ, ਆਹ ਨੇੜੇ ਲੱਗਿਆ ਵਾ ਇੱਕ ਬਸ ਐਂ ਚਾਹੀਦਾ।
ਨਾ ਨਾ, ਉਹ ਉਧਰਲੇ ਵੀ ਲੱਗਿਆ ਹੋਇਆ, ਆਈਸੀ ਤੇ ਰਹਿ ਗਿਆ ਇੱਕ, ਹੁਣ ਚਾਰ ਚਾਰ ਹੀ ਲੱਗੇ ਨੇ ਸਾਰਿਆਂ ਦੇ।
ਨਹੀਂ ਇਹਦੇ 'ਚ ਵੀ ਉਨਾ ਹੀ ਗੈਪ ਆ ਦੇਖ ਲੈ। ਆ ਜਾਲੀ ਤੇਰੀ ਇਹਦੇ ਨਾਲ ਨਹੀਂ ਨਾ ਲੱਗ ਕੇ ਰਹਿੰਦੀ ਪੂਰੀ, ਇਹ ਇੱਥੇ ਗੈਪ ਪੈਣ ਲੱਗ ਗਿਆ ਲੈ।
ਲੱਗੇ ਜਦੋਂ ਤੁਹਾਨੂੰ ਖਿੱਚਦੇ ਆ ਜੀ ਥੱਲੇ, ਉਦੋਂ ਉਹ ਦੇਖੋ ਗੈਪ ਦਿਖਾ ਦਿੰਦੀ ਥੋੜਾ ਜਿਹਾ।
ਹਾਂ ਉਹ ਆ ਦੇਖ ਜਾਂ ਇੱਥੇ ਨਟ ਲੱਗ ਜਾਣਾ ਇਹਨੇ ਕੰਧ ਨਾਲ ਪਲੱਸ ਹੋ ਜਾਣਾ ਇਹਨੇ। ਇਹ ਤਾਂ ਆਪਾਂ ਨੇ ਤਾਂ ਪੱਕਾ ਬੰਦ ਕਰਨਾ, ਕੋਈ ਜਾਨਵਰ ਨਾ ਚੜੇ ਵਿੱਚ ਨੂੰ, ਕੋਈ ਲੈਣ ਦੇਣ। ਹੁਣ ਤਾਂ ਗੈਪ ਰਹਿ ਗਿਆ ਇਹਦੇ ਚ, ਆ ਦੇਖ ਕੰਧ ਨਾਲ ਨਹੀਂ ਪਲਾ ਹੋ ਰਹੀ ਹੈ। ਜੇ ਇਹਦੇ ਚ ਇੱਕ ਨਟ ਹੋਰ ਪੈਣਾ ਇਹਨੇ ਫੇਰ ਹੋਣਾ ਲੋਟ। ਹੁਣ ਹੁਣੇ ਕਰ ਲੈ ਇਹਨੂੰ ਲੋਟ ਆਪਣੇ ਨੂੰ। ਇਹ ਮੈਂ ਪਹਿਲਾਂ ਵੀ ਨੋਟ ਕਰਕੇ ਗਿਆ, ਜਾਂ ਮੈਂ ਪਹਿਲਾਂ ਵੀਡੀਓ ਬਣਾਈ ਤੀ ਨਾ, ਮੇਰੇ ਕਹਿਣਾ ਯਾਦ ਨਹੀਂ। ਤੇਰੀਆਂ ਬਾਸਲਾਂ ਗਈਆਂ ਆ ਜਿਹੜੇ ਤਾਂ ਬਾਸਲਾਂ ਲਿਆਉਣੀ ਸਕੂਟਰੀ ਪਰ ਲਿਆਉਂਦੀ ਮੈਂ, ਪੰਜਾਹ ਦੂਈਆਂ ਪੰਜਾਹ ਦੂਈਆਂ। ਹੁਣ ਇਹ ਵੀਰ ਹੱਥ ਬੰਨ੍ਹ ਕੇ ਬੇਨਤੀ ਵੀ ਸਾਡੇ ਕੋਲ ਜੇ ਇੱਕ ਵਾਰ ਮਸ਼ੀਨਾਂ ਮਸ਼ੂਨਾਂ ਦੀ ਤੁਸੀਂ ਲੈ ਕੇ ਲੰਘੇ, ਸਾਡੇ ਕੋਲ ਇਹ ਹਥਿਆਰ ਨਹੀਂ ਜੁੜਨੇ ਇਹੋ ਜਿਹੇ, ਨਾ ਸੁਰਾਖ ਮਾਰਨ ਵਾਲੇ ਨਾ ਕੱਸਣੇ ਵਾਲੇ।
ਆ ਜੋੜਨਾ ਨਹੀਂ ਹੈਗਾ ਆਪਸ ਵਿੱਚ ਇਹ। ਅਰੇ ਨਹੀਂ ਭਾਈ,
ਨਾਲੇ ਆਪਣੀ ਗੱਡੀ ਵੀ ਦੇਖ ਲਿਓ, ਕੱਢ ਲਿਓ ਬਾਹਰ ਪਤੰਦਰ, ਉਹਨੇ ਉਧਰ ਕਿਤੇ ਲਾ ਦੇਵੇ ਟਾਂਕੇ ਉਹ ਗੇਟ ਨੂੰ, ਕਿਤੇ ਗੱਡੀ ਅੰਦਰ ਰਹਿ ਜਾਵੇ।
ਨਾ ਨਾ ਜੀ, ਨਹੀਂ
ਇਹ ਸੋਨੀ ਹੈ ਕਿਤੇ ਕਹਿੰਦਾ ਕਹਿਣਾ ਮੈਂ ਤਾਂ ਆਪਣਾ
ਖੁੱਲੇ ਕਰਨੇ ਆ ਸਾਰੇ, ਉਰਲਾ ਪੱਲਾ ਵੀ ਖੁੱਲਦਾ, ਦੋਵੇਂ ਪੱਲੇ ਖੁੱਲਦੇ ਆ, ਦੇ ਦੇ ਦੋ ਪੱਲੇ ਬਣ ਗਏ ਹੁਣ।
ਭਾ ਬੰਦ ਕਰ ਦੂ।
ਅੱਛਾ ਖੁੱਲ੍ਹਦੇ ਕਰਨੇ ਫੇਰ ਠੀਕ ਆ। ਮੈਂ ਉਹਨਾਂ ਨੂੰ ਜੇ ਨਾ ਕਿਤੇ ਖੁੱਲ੍ਹਦੇ ਨਾ ਹੋਏ, ਕਿਤੇ ਇੱਕ ਬੰਦੇ ਹੋਇਆ ਫਿਕਸ ਹੋਇਆ ਪੰਗਾ ਹੋ ਜੂ ਖੜਾ।
ਲੈ ਗਲਾਸ ਚੱਕ ਉਰੇ ਤੇ ਚਾਹ ਪਾਉਣੇ ਨੂੰ।
ਕੋਈ ਨਹੀਂ, ਪਾ ਲੋ।
ਕੌਲੀ 'ਚ ਪਾ ਲਾ, ਕੌਲੀ 'ਚ ਪਾ ਲਾ। ਚੱਲ
ਜ਼ਿਆਦਾ ਪਾਪਾ ਜੀ ਕਹਿੰਦੇ ਤੇ ਕਾਲਜ ਪੀ ਲੈਣਾ, ਤੁਸੀਂ ਆਏ ਹੀ ਨਹੀਂ ਪੀਣ ਭਾਈ, ਤੁਸੀਂ ਚਾਹ ਦੀ ਕਦਰ ਹੀ ਨਹੀਂ ਕਰਦੇ, ਸਾਡੀ ਤਾਂ ਗਲਤੀ ਨਹੀਂ ਕੋਈ ਵੀ।
ਚੱਕ ਲਏ ਦੂਏ ਕਰਾ ਗਲਾਸ ਅੰਦਰ ਪਏ, ਦੂਏ ਚੱਕ ਲਿਓ ਫਿਰ।
ਗਲਾਸ ਅੰਦਰ ਪਿਆ ਲਿਆਉਣ ਲਿਆਓ।
ਅੱਛਾ ਲੇਬਰ ਭਈਏ ਦੂਏ ਰਹਿੰਦੇ, ਉਹ ਫਿਰ ਤੁਹਾਨੂੰ ਪਤਾ ਵੀ ਗਲਾਸ ਜਿੱਥੇ ਦੇਣ ਛੱਡ ਦਿੰਦੇ ਆਪਣੇ। ਉਹਨਾਂ ਨੇ ਸ਼ਾਮ ਨੂੰ ਦੇਖਣੇ ਟੋਪ ਆ ਜਾਂ ਜਿੱਦਾਂ ਰੋਟੀ ਖਾਣੀ ਉਹਨਾਂ ਨੇ।
ਹੂੰ
ਪਈਆਂ
ਬਸ ਉਹਨੀ ਬਈ ਤੇਰਾ ਹੁਣ। ਅੱਛਾ ਹਜੇ ਤਾਂ ਆ ਨੂੰ ਉਹ ਬਣਾਉਣੀ ਨਾ ਕੁੰਡੀਆਂ ਸਾਰੀਆਂ।
ਕੁੰਡੀਆਂ ਸਾਰੀਆਂ ਬਣਨੀਆਂ ਹਲੇ, ਖਿੱਚਣਾ ਹੈ ਕੰਮ ਇਸ ਤਾਂ।
ਹਾਂ
ਇਹ ਬਾਈ ਕਦ ਆਊਗਾ?
ਕਿਆ ਗੱਲ ਬਾਈ ਤਾਂ ਚੱਲਿਆ ਬਾਬਾ ਬਾਲਕ ਨਾਥ ਦੇ ਨੂੰ
ਹਫ਼ਤੇ ਨੂੰ।
ਆ ਲੈ
ਚੱਲਿਆ, ਉਹ ਤਾਂ ਤਿਆਰ ਨਹੀਂ ਲੱਗਿਆ ਵਾ ਕਰਨ ਘਰ। ਤੈਨੂੰ ਤਾਂ ਹੀ ਤਾਂ ਉਹ ਕਹੀ ਜਾਂਦਾ ਜਿਹੜਾ ਤੈਨੂੰ ਸਮਾਨ ਚਾਹੀਦਾ ਆਪਣਾ ਦੱਸ ਦੇ, ਤੇਰੇ ਕੋਲ ਪਹੁੰਚਦਾ ਹੋ ਜਾਣਾ ਬਸ।
ਵਾ ਓਕੇ ਆ ਸਮਾਨ ਤਾਂ ਸਾਰਾ।
ਬਸ ਫਿਰ ਜੇ ਕਿਹੜਾ
ਬਾਈ ਉਹਦੇ ਬਾਈਆਂ ਨੂੰ ਕਹਿ ਕੇ ਆ ਪੱਲੇ ਤਾਂ ਪਵਾ ਲਾ, ਇਹਦੇ ਵਿੱਚ ਜਾਲੀ ਆ ਫਿੱਟ ਕਰਦੀ ਆ ਹੁਣ ਇਹ ਫਿਰ
ਕਾ ਪਾ ਦੇਣਾ ਉਹਨਾਂ ਨੇ ਬਾਈ, ਆ ਪੱਲੇ ਪਾ ਦਿਓ ਵੀਰ।
ਜਾਲੀ ਪਾ ਦਿਓ ਜਾਲੀ।
ਇੱਧਰ ਉਹ ਸੁਣ ਲਓ, ਉਹਦਾ ਵੀ ਦੁੱਖ ਸੁਣ ਲਓ ਯਾਰ ਕੋਈ।
ਕਿਵੇਂ ਜੀ?
ਹੈਂ ਨਹੀਂ ਲਾ ਦੇਣੀ ਆ
ਉਹ ਦੱਸ ਸੋਨੀ ਬਾਈ, ਇੱਧਰ ਦੱਸ।
ਬਾਈਆਂ ਨੂੰ ਕਹਿਣਾ ਜਾਲੀ।
ਹਾਂ, ਪੇਚ ਉਹ ਨਹੀਂ ਹੈਗੇ ਦੀ ਯਾਰ, ਬਾਸਣਾ ਹੁਣ ਆਈਆਂ ਨੇ ਬਾਸਣਾ।
ਬਾਸਲਾ ਨਹੀਂ ਤੇ ਉਹ ਬਾਸਲਾ ਸਕੂਟਰੀ ਪਰ ਪਈਆਂ।
ਹਾਂ, ਨਹੀਂ ਤਾਂ ਪਹਿਲੀ ਲਾ ਦੇ ਬਾਸਣਾ ਕਮੀ ਆਈ।
ਹਾਂ ਚਲੋ ਖਿੱਚੋ ਕੰਮ ਨੂੰ, ਕਰੀਏ ਇੱਥੇ ਚੀਂ ਚੀਂ ਹੋਣ ਲਾਈਏ, ਫਿਰ ਵਧਾਈਏ ਰੌਣਕ ਮੇਲਾ।
ਹਾਂਜੀ।
ਚੀਂ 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 ਹੋਣ ਲਾ ਜਾਣਾ ਫਿਰ। ਗੰਨੇ ਥੱਲਣ ਨੂੰ ਵੀ ਛੱਡਤੀ ਜੀ ਮੋਟਰ ਹੁਣ।
ਬਸ ਉਹ ਖੁੱਲ੍ਹਾ ਭਰ ਕੇ ਸਾਨੂੰ ਜਾਬ ਕਰਿਆ ਪਾਣੀ।
ਠੀਕ ਹੈ, ਠੀਕ। ਕਿੰਨਾ ਟਾਈਮ ਤੱਕ ਰਹਿਣੀ ਪਾਵਰ?
ਇਹ ਤਾਂ ਆਖਰੀ ਜਦ ਕਹਿੰਦੇ ਰਾਤ ਨੂੰ ਆਉਂਦੀ ਹੈ, ਇਹਦਾ ਪਤਾ ਨਹੀਂ ਦਿਨ ਕਿਵੇਂ ਆ ਗਈ ਅੱਜ।
ਮੈਂ ਤਾਂ ਬਰਸੀਨ ਵੀ ਭਰਿਆ, ਕੱਖ ਵੱਢੇ ਹੋਏ ਤੇ ਮੈਂ ਕਿਹਾ ਚੱਲ ਭਰੇ ਦਿੰਦਾ ਇਹਨੂੰ। ਹੁਣ ਤਾਂ ਚਾਰ ਕੁ ਦਿਨ, ਪੰਜ ਦਿਨ ਮਸੋਂ ਕੱਢਦੀ ਧਰਤੀ, ਜਦ ਚਿੱਟੀ ਚਿੱਟੀ ਜਿਹੀ ਹੋਣ ਲੱਗ ਜਾਂਦੀ ਆ।
ਗਰਮੀ ਹੋ ਗਈ।
ਗਰਮੀ ਹੋ ਗਈ।
ਗਰਮੀ ਹੋ ਗਈ।
ਹੂੰ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ।